ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇੱਕ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਉਸ ਤੋਂ ਪਹਿਲਾਂ ਗੱਲ ਕਰਨੀ ਬਣਦੀ ਹੈ ਕਿ ਸੜਕ ਦੇ ਉੱਤੇ ਇੱਕ ਛੋਟੀ ਜਿਹੀ ਅਣਗਹਿਲੀ, ਲਾਪਰਵਾਹੀ ਕਈ ਵੇਲੇ ਘਰਾਂ ਦੇ ਘਰ ਉਜਾੜ ਦਿੰਦੀ ਹੈ। ਹੁਣ ਦੱਸ ਦਈਏ ਤੁਹਾਨੂੰ ਖਬਰ ਜਿਹੜੀ gharshankar ਤੋਂ ਸਾਹਮਣੇ ਆ ਰਹੀ ਹੈ, ਲੇਕਿਨ ਬਲਾਚੌਰ ਦੇ ਨਾਲ ਜੁੜੀ ਹੋਈ ਹੈ। ਦੱਸ ਦਈਏ ਬਲਾਚੌਰ ਦੇ ਪਿੰਡ ਮਾਣੇਵਾਲ ਤੋਂ ਜੋਗਿੰਦਰ ਸਿੰਘ ਆਪਣੀ ਧਰਮ ਪਤਨੀ ਵਰਿੰਦਰ ਕੌਰ ਦੇ ਨਾਲ ਅਤੇ 7 ਸਾਲਾ ਬੱਚੀ ਦੇ ਨਾਲ ਆਪਣੀ ਅਲਟੋ ਗੱਡੀ ਵਿੱਚ ਸਵਾਰ ਹੋ ਕੇ ਇੱਕ ਵਿਆਹ ਸਮਾਗਮ ਵਿੱਚ ਜਾ ਰਹੇ ਸਨ। ਜਦ ਉਹ gharshankar ਤੋਂ ਜਾਂਦੇ ਬਿਸ ਦੁਆਬ ਨਹਿਰ ਕੋਟ ਫਤੂਹੀ ਨੇੜੇ ਪਿੰਡ ਨੂਰਪੁਰ ਜੱਟਾ ਕੋਲ ਪਹੁੰਚੇ ਤਾਂ ਇੱਕ ਜਿਹੜਾ ਕੈਂਟਰ ਹੈ ਸਾਹਮਣੇ ਤੋਂ ਆ ਰਿਹਾ ਸੀ, ਉਸ ਦੇ ਨਾਲ ਇੱਕ ਭਿਆਨਕ ਹਾਦਸਾ ਹੁੰਦਾ। ਟੱਕਰ ਇੰਨੀ ਜ਼ਬਰਦਸਤ ਹੁੰਦੀ ਹੈ ਕਿ ਜਿਹੜੀ ਆਲਟੋ ਗੱਡੀ ਹੁੰਦੀ ਉਸ ਦਾ ਕਚੂੰਬਰ ਨਿਕਲ ਜਾਂਦਾ ਹੈ, ਬੁਰੀ ਤਰ੍ਹਾਂ ਉਹ ਕੈਂਟਰ ਵਿੱਚ ਫਸ ਜਾਂਦੀ ਹੈ। ਔਰ ਲੋਕ ਦੱਸਦੇ ਆ ਕਿ ਇੰਨਾ ਦਰਦਨਾਕ ਇਹ ਹਾਦਸਾ ਸੀ, ਇੰਨਾ ਭਿਆਨਕ ਮੰਜ਼ਰ ਸੀ ਕਿ JCB ਦੀ ਮਦਦ ਦੇ ਨਾਲ ਜਿਹੜੀ ਹੈ ਗੱਡੀ ਵਿੱਚੋਂ ਡੈੱਡ ਬੋਡੀਆਂ ਕੱਢੀਆਂ ਗਈਆਂ ਔਰ ਮੌਕੇ ਤੇ ਹੀ ਵਰਿੰਦਰ ਕੌਰ ਦੀ ਮੌਤ ਹੋ ਜਾਂਦੀ ਹੈ ਔਰ ਉਸਦੇ ਪਤੀ ਅਤੇ ਬੇਟੀ ਦੀ ਮੌਤ ਜਿਹੜੀ ਕੁਝ ਸਮਾਂ ਬਾਅਦ ਹੁੰਦੀ ਹੈ। ਤਾਂ ਗੱਡੀ ਤੁਸੀਂ ਦੇਖੋਗੇ ਕਿ ਪੂਰੀ ਤਰ੍ਹਾਂ ਨਸ਼ਟ ਹੋ ਚੁੱਕੀ ਹੈ ਔਰ ਬੁਰੀ ਤਰ੍ਹਾਂ ਜਿਹੜੀ ਫਸੀ ਹੁੰਦੀ ਹੈ, ਜਿਸ ਨੂੰ JCB ਦੀ ਮਦਦ ਦੇ ਨਾਲ ਬਾਅਦ ਚੋਂ ਬਾਹਰ ਕੱਢਿਆ ਜਾਂਦਾ ਹੈ। ਦੇਖ ਕੇ ਇੱਕ ਵਾਰ ਰੌਂਗਟੇ ਖੜੇ ਹੋ ਜਾਂਦੇ ਆ, ਮਨ ਦਹਿਲ ਜਾਂਦਾ, ਦਿਲ ਦਹਿਲਾ ਦੇਣ ਵਾਲੀ ਇਹ ਘਟਨਾ ਹੈ। ਆਪਣੇ ਘਰ ਤੋਂ ਤਾਂ ਵਿਆਹ ਸਮਾਗਮ ਵਿੱਚ ਪਰਿਵਾਰ ਜਾ ਰਿਹਾ ਸੀ, ਲੇਕਿਨ ਪਰਿਵਾਰ ਦੇ ਤਿੰਨੇ ਜੀ ਜਿਹੜੇ ਆ ਇਸ ਹਾਦਸੇ ਵਿੱਚ ਖਤਮ ਹੋ ਜਾਂਦੇ ਆ, ਘਰ ਵਿੱਚ ਜਿਹੜੇ ਸੱਥਰ ਵਿਛ ਜਾਂਦੇ ਆ। ਤਾਂ ਬੇਨਤੀ ਇਹੀ ਹੈ ਕਿ ਗੱਡੀ ਉਨੀ ਸਪੀਡ 'ਚ ਚਲਾਉਣੀ ਚਾਹੀਦੀ ਹੈ ਜਿੰਨੀ ਗੱਡੀ ਸੰਭਲ ਸਕੇ, ਔਰ ਖਾਸ ਕਰਕੇ ਜਿਹੜੇ ਵੱਡੀ ਗੱਡੀ ਵਾਲੇ ਹੁੰਦੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਬਾਕੀ ਗੱਡੀਆਂ ਨੂੰ ਵੀ ਰਾਹ ਦੇਣਾ ਬਹੁਤ ਜ਼ਰੂਰੀ ਹੈ। ਤਾਂ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਬਲਾਚੌਰ ਦੇ ਮਾਣੇਵਾਲ ਪਿੰਡ ਦੇ ਇਹ ਤਿੰਨ ਜੀ ਜਿਹੜੇ ਆ ਉਹ ਵਿਆਹ ਸਮਾਗਮ 'ਚ ਜਾ ਰਹੇ ਸਨ ਤੇ ਮੌਕੇ ਤੇ ਇਹ ਵੱਡੀ ਜਿਹੜੀ ਦੁਰਘਟਨਾ ਵਾਪਰ ਜਾਂਦੀ ਹੈ ਔਰ ਗੱਡੀ ਤਾਂ ਨਸ਼ਟ ਹੋਈ ਹੈ, ਪਰਿਵਾਰ ਵੀ ਜਿਹੜਾ ਉਹ ਨਸ਼ਟ ਹੋ ਗਿਆ। ਦਿਖਾਣੇ ਮੌਕੇ ਦੀਆਂ ਪੂਰੀ ਤਸਵੀਰਾਂ।
ਅਮਰਜੀਤ ਮੇਰਾ ਨਾਂ ਹੈ, ਅਸੀਂ ਪਟਿਆਲੇ ਤੋਂ ਹਾਂ। ਇਹ ਮੇਰੀ ਨੂੰਹ ਦੀ ਭਰਜਾਈ, ਭਰਾ ਤੇ ਭਤੀਜੀ, ਤਿੰਨੇ ਜਾਣੇ ਸੀ।
ਕਿੱਥੇ ਜਾ ਰਹੇ ਸੀ?
ਅਸੀਂ ਇੱਥੇ ਨਾਗਰਾ ਪੈਲਸ 'ਚ ਵਿਆਹ ਜਾ ਰਹੇ ਸੀ। ਹਾਂਜੀ।
ਕਿੱਥੋਂ ਆਏ ਸੀਗੇ ਜੀ ਤੁਸੀਂ?
ਅਸੀਂ ਪਟਿਆਲੇ ਤੋਂ ਆਏ ਸੀ। ਇਹ ਇੱਥੇ
ਕਿੰਨੇ ਜਣੇ ਸੀਗੇ ਗੱਡੀ ਦੇ ਵਿੱਚ ਜੀ?
ਉਹ ਗੱਡੀ 'ਚ ਤਿੰਨ ਜਾਣੇ ਸੀ, ਅਸੀਂ ਦੋਨੇ ਜਾਣੇ ਹਾਂ।
ਤੇ ਤਿੰਨਾਂ ਦੀ ਮੌਤ ਹੋ ਗਈ ਹੈ ਜੀ?
ਹਾਂਜੀ, ਤਿੰਨਾਂ ਦੀ।
ਠੀਕ।
ਕੈਂਟਰ ਦੇ ਨਾਲ ਇੱਕ ਦੂਜਾ ਆਲਟੋ ਕਾਰ ਸੀ, ਇਹਦਾ accident ਹੋਇਆ, ਜਿਹਦੇ ਵਿੱਚ ਇੱਕ ਬੱਚਾ 7 ਸਾਲ ਦਾ ਆ, ਇੱਕ ਲੇਡੀਜ਼ ਆ, ਇੱਕ ਉਹਦਾ ਘਰ ਵਾਲਾ ਆ। ਇਹ ਤਿੰਨਾਂ ਦੀ ਕੈਜੂਅਲਟੀ ਹੋ ਗਈ ਆ ਤੇ ਸਾਨੂੰ ਜਿਉਂ ਵੀ ਇਨਫੋਰਮੇਸ਼ਨ ਮਿਲੀ ਆ, ਉਸੇ ਵੇਲੇ ਆ ਕੇ ਅਸੀਂ ਇਹ ਮੌਕੇ ਤੇ ਆ ਕੇ ਡੈਡ ਬੋਡੀਆਂ ਬਾਹਰ ਕਢਾ ਕੇ ਤੇ ਉਹਨਾਂ ਨੂੰ ਆਪਣੇ ਸਿਵਲ ਹਸਪਤਾਲ ਭੇਜੀਆਂ। ਅਸੀਂ gharshankar ਕਰਵਾਇਆ ਸੀ, ਦੂਜੇ ਪਾਸੇ ਆ ਰਿਹਾ ਸੀ, ਕੈਂਟਰ ਆ ਰਿਹਾ ਸੀ।
ਸਰ, ਕੋਈ ਨਸ਼ੇ
ਜਿਹੜੇ ਕਾਰ ਵਾਲੇ ਸੀ ਇਹ ਬਲਾਚੌਰ ਦੇ ਕੋਲ ਪਿੰਡ ਮਾਣੇਵਾਲ ਦੇ ਆ।
ਇਹ ਕੈਂਟਰ ਸਰ?
ਕੈਂਟਰ ਦਾ ਪਤਾ ਲਾ ਰਹੇ ਆ ਜੀ।
ਠੀਕ।
ਅਮਰਜੀਤ ਮੇਰਾ ਨਾਂ ਹੈ, ਅਸੀਂ ਪਟਿਆਲੇ ਤੋਂ ਹਾਂ। ਇਹ ਮੇਰੀ ਨੂੰਹ ਦੀ ਭਰਜਾਈ, ਭਰਾ ਤੇ ਭਤੀਜੀ, ਤਿੰਨੇ ਜਾਣੇ ਸੀ।
ਕਿੱਥੇ ਜਾ ਰਹੇ ਸੀ?
ਅਸੀਂ ਇੱਥੇ ਨਾਗਰਾ ਪੈਲਸ 'ਚ ਵਿਆਹ ਜਾ ਰਹੇ ਸੀ। ਹਾਂਜੀ।
ਕਿੱਥੋਂ ਆਏ ਸੀਗੇ ਜੀ ਤੁਸੀਂ?
ਅਸੀਂ ਪਟਿਆਲੇ ਤੋਂ ਆਏ ਸੀ। ਇਹ ਇੱਥੇ
ਕਿੰਨੇ ਜਣੇ ਸੀਗੇ ਗੱਡੀ ਦੇ ਵਿੱਚ ਜੀ?
ਉਹ ਗੱਡੀ 'ਚ ਤਿੰਨ ਜਾਣੇ ਸੀ, ਅਸੀਂ ਦੋਨੇ ਜਾਣੇ ਹਾਂ।
ਤੇ ਤਿੰਨਾਂ ਦੀ ਮੌਤ ਹੋ ਗਈ ਹੈ ਜੀ?
ਹਾਂਜੀ, ਤਿੰਨਾਂ ਦੀ।
ਠੀਕ।
ਕੈਂਟਰ ਦੇ ਨਾਲ ਇੱਕ ਦੂਜੇ ਆਲਟੋ ਕਾਰ ਸੀ, ਇਹਦਾ accident ਹੋਇਆ, ਜਿਹਦੇ ਵਿੱਚ ਇੱਕ ਬੱਚਾ 7 ਸਾਲ ਦਾ ਆ, ਇੱਕ ਲੇਡੀਜ਼ ਆ, ਇੱਕ ਉਹਦਾ ਘਰ ਵਾਲਾ ਆ। ਇਹ ਤਿੰਨਾਂ ਦੀ ਕੈਜੂਅਲਟੀ ਹੋ ਗਈ ਆ ਤੇ ਸਾਨੂੰ ਜਿਉਂ ਵੀ ਇਨਫੋਰਮੇਸ਼ਨ ਮਿਲੀ ਆ, ਉਸੇ ਵੇਲੇ ਆ ਕੇ ਅਸੀਂ ਇਹ ਮੌਕੇ ਤੇ ਆ ਕੇ ਡੈਡ ਬੋਡੀਆਂ ਬਾਹਰ ਕਢਾ ਕੇ ਤੇ ਉਹਨਾਂ ਨੂੰ ਆਪਣੇ ਸਿਵਲ ਹਸਪਤਾਲ ਭੇਜੀਆਂ। ਅਸੀਂ gharshankar ਕਰਵਾਇਆ ਸੀ, ਦੂਜੇ ਪਾਸੇ ਆ ਰਿਹਾ ਸੀ, ਕੈਂਟਰ ਆ ਰਿਹਾ ਸੀ।
ਸਰ, ਕੋਈ ਨਹੀਂ।
ਜਿਹੜੇ ਕਾਰ ਵਾਲੇ ਸੀ, ਇਹ ਬਲਾਚੌਰ ਦੇ ਕੋਲ ਪਿੰਡ ਮਾਣੇਵਾਲ ਦੇ ਆ।
ਇਹ ਕੈਂਟਰ ਸਰ?
ਕੈਂਟਰ ਦਾ ਪਤਾ ਲਾ ਰਹੇ ਆ ਜੀ।